ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਗੱਲ ਕਰਨੀ ਹੈ ਉਹ ਹੈ ਕਿ ਕਿਸੇ ਲਈ ਸਾਨੂੰ ਕੁਝ ਮੂੰਹ ਦੇ ਵਿੱਚੋਂ ਕਹਿਣਾ ਚਾਹੀਦਾ ਜਾਂ ਨਹੀਂ। ਸੋ ਅਸੀਂ ਜਦੋਂ ਕੁਝ ਇਹ ਸ਼ਬਦ ਮੂੰਹ ਵਿੱਚੋਂ ਕਹਿੰਦੇ ਹਾਂ ਤੇ ਉਹਦੇ ਨਾਲ ਮੂਹਰਲਾ ਤਾਂ ਸਹੀ ਹੋ ਸਕਦਾ, ਉਹਦੇ ਦਿਨ ਫਿਰ ਸਕਦੇ, ਪਰ ਆਪਣੇ ਦਿਨ ਮਾੜੇ ਆ ਜਾਂਦੇ ਆ। ਇੱਦਾਂ ਕਿਉਂ ਹੁੰਦੀ ਆ? ਖਾਸ ਕਰਕੇ ਉਹਨਾਂ ਦੇ ਨਾਲ ਇਸ ਤਰ੍ਹਾਂ ਹੁੰਦੀ ਜਿਹੜੇ ਬੰਦਗੀ ਕਰਨ ਵਾਲੇ ਨੇ, ਸੇਵਾ ਸਿਮਰਨ ਕਰਨ ਵਾਲੇ ਹੈ। ਸੋ ਜਿਹੜੀ ਰੂਹ ਸਿਮਰਨ ਕਰੇਗੀ, ਬੰਦਗੀ ਕਰੇਗੀ, ਪਰਮਾਤਮਾ ਨਾਲ ਜੁੜਦੀ ਹੈ, ਉਹਦੀ ਨਾਮ ਦੀ ਕਮਾਈ ਵੀ ਜੁੜਦੀ ਹੈ। ਅਤੇ ਜਦੋਂ ਹੁਣ ਆਪਾਂ ਕਿਸੇ ਨੂੰ ਇਹ ਇੱਕ ਗੱਲ ਕਹਿ ਦੇਵਾਂਗੇ ਤਾਂ ਉਹਦੇ ਨਾਲ ਮੂਹਰਲੇ ਦਾ ਭਲਾ ਹੋ ਜਾਂਦਾ ਹੈ, ਪਰ ਆਪਣਾ ਨੁਕਸਾਨ ਹੋ ਜਾਂਦਾ ਹੈ। ਕਿਸ ਤਰ੍ਹਾਂ ਹੁੰਦਾ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰੀਏ। ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੀਰਾਂ ਦਾ ਵਰਤ ਵੀਰਵਾਰ ਦੇ ਦਿਨ ਦਾ ਕਿਵੇਂ ਰੱਖਣਾ ਚਾਹੀਦਾ ਹੈ, ਸੋ ਕੀ ਖਾਣਾ ਚਾਹੀਦਾ ਹੈ। ਸੋ ਦੇਖੋ ਜੀ, ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰਕੇ, ਆਪਣੇ ਮਾਲਕ ਦੀ ਸੇਵਾ ਕਰਕੇ, ਚਿਰਾਗ ਬੱਤੀ ਕਰਕੇ ਫਿਰ ਤੁਸੀਂ ਖਾਣਾ ਖਾ ਸਕਦੇ ਆ। ਰੋਟੀ ਖਾਣੀ, ਰੋਟੀ ਖਾ ਸਕਦੇ ਆ। ਪਹਿਲਾਂ ਉਹਨਾਂ ਨੂੰ ਵੀ ਭੋਗ ਲਗਾ ਲਓ, ਆਪਣੇ ਮਾਲਕ ਨੂੰ ਜਾਣੀ ਕਿ ਪੀਰੋ ਮੁਰਸ਼ਿਦ ਨੂੰ ਵੀ ਭੋਗ ਲਗਾਓ, ਜੋ ਵੀ ਚੀਜ਼ ਖਾਣੀ ਆ ਫਿਰ ਤੁਸੀਂ ਖਾਓ। ਸੋ ਫਿਰ ਉਸ ਤੋਂ ਬਾਅਦ ਦਿਨ ਵਿੱਚ ਹੋਰ ਕੁਝ ਵੀ ਖਾਣਾ ਪੀਣਾ ਨਹੀਂ, ਸਿਰਫ ਇੱਕ ਵਾਰ ਦੁਪਹਿਰ ਨੂੰ ਜ਼ਿਆਦਾ ਹੀ ਜੇਕਰ ਪਿਆਸ ਲੱਗਦੀ ਹੈ ਤਾਂ ਫਿਰ ਸ਼ੱਕਰ ਪਾ ਕੇ ਕੱਚੀ ਲੱਸੀ ਬਣਾ ਕੇ ਪੀਣੀ ਆ। ਉਹ ਵੀ ਪਹਿਲਾਂ ਭੋਗ ਲਗਾਉਣਾ ਪੀਰਾਂ ਨੂੰ, ਫਿਰ ਪੀਣੀ ਹੈ ਇਜਾਜ਼ਤ ਲੈ ਕੇ। ਅਤੇ ਫਿਰ ਸ਼ਾਮ ਨੂੰ ਨਿਆਜ਼ ਬਣਾ ਕੇ ਤੁਸੀਂ ਵਰਤ ਖੋਲ੍ਹ ਸਕਦੇ ਆ। ਸੋ ਵੈਸੇ ਤਾਂ ਚੰਦਰਮਾ ਨਿਕਲੇ ਤੇ ਵਰਤ ਕਈ ਪੂਜਦੇ ਆ, ਚੰਦਰਮਾ ਨਿਕਲੇਗਾ ਫਿਰ ਹੀ ਭੋਗ ਲਗਾਉਣਾ, ਫਿਰ ਹੀ ਕੁਛ ਖਾਣਾ ਹੈ। ਪਰ ਕਈ ਰੂਹਾਂ ਜਿਹੜੀਆਂ ਬਹੁਤੇ ਚੱਕਰਾਂ 'ਚ ਨਹੀਂ ਪੈਂਦੀਆਂ, ਸਿਰਫ ਵਿਸ਼ਵਾਸ ਮਨ ਵਿੱਚ ਬਣਾਉਂਦੀਆਂ ਹੈ ਕਿ ਮਾਲਕ ਦੇ ਨਾਮ ਦਾ ਵਰਤ ਰੱਖਿਆ, ਬਹੁਤੇ ਵਹਿਮ ਭਰਮ ਵਿੱਚ ਨਹੀਂ ਪੈਣਾ। ਜੋ ਸਰਦਾ ਹੈ, ਜੋ ਸ਼ਰਧਾ ਹੈ ਤੁਹਾਡੀ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਸ ਹਿਸਾਬ ਦੇ ਨਾਲ ਕਰਮ ਚੀਜ਼ ਬਣਾ ਸਕਦੇ ਆ, ਮਾਲਕ ਨੂੰ ਭੋਗ ਲਗਾ ਸਕਦੇ ਆ। ਮਿੱਠੀ ਚੀਜ਼ ਬਣਾ ਲਓ, ਨਿਆਜ਼ ਬਣਾ ਲਓ। ਸੋ ਇਹ ਤੁਹਾਡੀ ਆਪਦੀ ਸ਼ਰਧਾ, ਕੋਈ ਫਰੂਟ ਰੱਖਣਾ ਹੈ ਫਰੂਟ ਰੱਖ ਸਕਦੇ ਆ। ਸੋ ਆਪਾਂ ਇੱਥੇ ਗੱਲ ਇੰਨੀ ਕੁ 'ਤੇ ਹੀ ਨਿਬੇੜ ਦੇਵਾਂਗੇ ਕਿ ਮਨ ਦਾ ਟਿਕਣਾ ਜ਼ਰੂਰੀ ਹੈ। ਮਨ ਨੂੰ ਟਿਕਾ ਲਓ, ਬਹੁਤੇ ਪਾਪੜ ਵੇਲਣ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਜਿਸ ਤਰ੍ਹਾਂ ਨਾਲ ਤੁਸੀਂ ਮਾਲਕ ਨੂੰ ਦੇਖਣਾ ਪਸੰਦ ਕਰੋਗੇ, ਉਸੇ ਤਰ੍ਹਾਂ ਪਰਮਾਤਮਾ ਵੀ ਹਾਜ਼ਰ ਹੋ ਜਾਂਦਾ ਹੈ, ਉਸੇ ਰੂਪ ਵਿੱਚ ਹਾਜ਼ਰ ਹੋ ਜਾਂਦਾ ਹੈ। ਸੋ ਜਦੋਂ ਤੁਸੀਂ ਮਨ ਦੇ ਸਾਰੇ ਰੌਲੇ ਖਤਮ ਕਰ ਦਿੰਦੇ ਆ, ਮਨ ਨੂੰ ਟਿਕਾ ਲੈਂਦੇ ਆ ਕਿ ਅਸੀਂ ਆਪਣੇ ਮਨ ਦੇ ਹਿਸਾਬ ਨਾਲ ਕਰਮ ਕਰਨਾ ਹੈ ਕਿ ਸਾਡਾ ਮਨ ਕੀ ਕਹਿੰਦਾ ਹੈ ਅਤੇ ਅਸੀਂ ਕਿੰਨਾ ਕੁ ਕੁਝ ਕਰ ਸਕਦੇ, ਕਿੰਨੀ ਕੁ ਗੁੰਜਾਇਸ਼ ਹੈ ਸਾਡੇ ਕੋਲ, ਅਸੀਂ ਉਸ ਹਿਸਾਬ ਨਾਲ। ਜੇ ਆਪਾਂ ਗੱਲ ਵਿਧੀਆਂ ਦੀ ਕਰੀਏ, ਵਿਧੀਆਂ ਵਿਧਾਨ ਦੇ ਨਾਲ ਕੋਈ ਕਰਮ ਕਰੀਏ ਕਿ ਵਰਤ ਰੱਖਣਾ ਆ ਪੂਰੇ ਰੀਤੀ ਰਿਵਾਜ ਦੇ ਨਾਲ, ਤਾਂ ਅਸੀਂ ਉਹ ਰੀਤੀ ਰਿਵਾਜ ਪੂਰੇ ਇੰਨੇ ਕਰ ਹੀ ਨਹੀਂ ਸਕਦੇ ਜੋ ਦੇਵੀ ਦੇਵਤਿਆਂ ਦੇ, ਪੀਰਾਂ ਫਕੀਰਾਂ ਦੇ ਚੱਲਦੇ ਆ। ਸੋ ਜਿੰਨਾ ਕੁ ਹੋ ਸਕਦਾ ਮਨ ਸਾਫ਼ ਹੋਣਾ ਚਾਹੀਦਾ, ਸ਼ਰਧਾ ਦੇ ਨਾਲ ਕਰਮ ਕਰੋ, ਜੋ ਵੀ ਕਰਨਾ ਵਿਸ਼ਵਾਸ ਰੱਖ ਕੇ ਕਰੋ, ਮਨ ਸਾਫ਼ ਰੱਖੋ ਅਤੇ ਸਭ ਕਬੂਲ ਹੀ ਕਬੂਲ ਹੁੰਦਾ ਹੈ। ਸੋ ਬਾਕੀ ਆਪਣਾ ਮਨ ਦੇਖੋ ਕਿ ਮਨ ਕੀ ਕਹਿੰਦਾ ਹੈ। ਅਸੀਂ ਤੁਹਾਨੂੰ ਕਹਿ ਦਈਏ ਕਿ ਤੁਸੀਂ ਇਸ ਤਰੀਕੇ ਦੇ ਨਾਲ ਕਰੋ ਸ਼ੁਰੂਆਤ, ਇਸ ਤਰੀਕੇ ਨਾਲ ਕਰੋ, ਪਰ ਤੁਹਾਨੂੰ ਲੱਗੇਗਾ ਕਿ ਇਹ ਬਹੁਤ ਔਖਾ ਕੰਮ ਆ, ਤਾਂ ਫਿਰ ਤੁਸੀਂ ਉੱਥੇ ਹੀ ਛੱਡ ਦੋਗੇ। ਸੋ ਕਦੇ ਵੀ ਕਿਸੇ ਵੀ ਕੰਮ ਨੂੰ ਔਖਾ ਨਹੀਂ ਬਣਾਉਣਾ, ਸੌਖਾ ਬਣਾਉਣ ਦੀ ਕੋਸ਼ਿਸ਼ ਕਰੋ।
ਕਰਮ ਹੋ ਸਕੇ। ਸੋ ਕਈ ਵਾਰ ਆਪਾਂ ਸੋਚ ਨੂੰ ਹੀ ਇੰਨਾ ਔਖਾ ਕਰ ਲੈਂਦੇ, ਸੋਚ ਲੈਂਦੇ ਹਾਂ ਕਿ ਆਹ ਗੱਲ ਕਿਸੇ ਨੇ ਕਹੀ, ਅਸੀਂ ਇਸੇ ਤਰ੍ਹਾਂ ਨਾਲ ਕਰਨਾ ਹੈ, ਅਤੇ ਉਹ ਹੁਣ ਜਦੋਂ ਸੋਚਾਂਗੇ ਤਾਂ ਉਹ ਬਾਹਲਾ ਹੀ ਔਖਾ ਕੰਮ ਲੱਗੇਗਾ ਅਤੇ ਫਿਰ ਉਹ ਕੰਮ ਉੱਥੇ ਹੀ ਛੁੱਟ ਜਾਵੇਗਾ। ਇਸੇ ਤਰ੍ਹਾਂ ਨਾਮ ਸਿਮਰਨ ਹੈ। ਜਦੋਂ ਅਸੀਂ ਜ਼ਿਆਦਾ ਸੋਚਦੇ ਹਾਂ ਅੱਜ ਨਹੀਂ ਕੱਲ੍ਹ ਕਰਾਂਗੇ, ਕੱਲ੍ਹ ਨਹੀਂ ਪਰਸੋਂ ਕਰਾਂਗੇ, ਇੱਦਾਂ ਹੀ ਕਰਦੇ ਕਰਦੇ ਕਾਫੀ ਸਮਾਂ ਲੰਘ ਜਾਂਦਾ ਆ ਅਤੇ ਉਹ ਵੇਲਾ ਵੀ ਹੱਥੋਂ ਲੰਘ ਜਾਂਦਾ ਹੈ। ਜਦੋਂ ਮਨ ਕਰਦਾ ਹੈ ਨਾਮ ਸਿਮਰਨ ਕਰਨ ਦਾ, ਉੱਥੇ ਹੀ ਬੈਠ ਜਾਓ, ਚਾਹੇ ਇੱਕ ਦੋ ਮਿੰਟ ਦਾ ਹੀ ਨਾਮ ਸਿਮਰਨ ਕਰੋ, ਕਰੋ ਜ਼ਰੂਰ। ਸੋ ਜਦੋਂ ਅਸੀਂ ਇਹ ਸੋਚ ਲੈਂਦੇ ਕਿ ਅੰਮ੍ਰਿਤ ਵੇਲੇ ਜਾਗ ਆ ਗਈ, ਹੁਣ ਸਾਨੂੰ ਉੱਠ ਕੇ ਇਸ਼ਨਾਨ ਕਰਨਾ ਪਵੇਗਾ, ਫਿਰ ਉਸ ਤੋਂ ਬਾਅਦ ਅਸੀਂ ਨਾਮ ਸਿਮਰਨ ਕਰ ਸਕਦੇ ਹਾਂ। ਜਦੋਂ ਇਹ ਸੋਚ ਅਸੀਂ ਮਨ ਵਿੱਚ ਲਿਆਉਂਦੇ ਹਾਂ ਤਾਂ ਫਿਰ ਨਾਲ ਲੱਗਦਾ ਹੀ ਅਸੀਂ ਉਹ ਵੀ ਕੰਮ ਉੱਥੇ ਹੀ ਛੱਡ ਦਿੰਦੇ ਹਾਂ, ਨਾਮ ਸਿਮਰਨ ਤੋਂ ਵੀ ਵਾਂਝੇ ਰਹਿ ਜਾਂਦੇ ਹਾਂ। ਸੋ ਇਸ ਤਰ੍ਹਾਂ ਕਦੇ ਨਾ ਕਰੋ, ਜਦੋਂ ਵੀ ਜਾਗ ਆਉਂਦੀ ਆ ਉੱਠ ਕੇ ਬੈਠ ਜਾਓ, ਬੈਠ ਕੇ ਪਰਮਾਤਮਾ ਨੂੰ ਯਾਦ ਕਰੋ, ਨਾਮ ਸਿਮਰਨ ਕਰਨ ਬਹਿ ਜਾਓ। ਨਾਮ ਸਿਮਰਨ ਨੂੰ ਸੌਖਾ ਕਰੋ ਜਿੰਨਾ ਹੋ ਸਕਦਾ, ਔਖਾ ਕਦੇ ਨਾ ਬਣਾਓ। ਔਖਾ ਬਣਾਉਂਗੇ ਤਾਂ ਕਦੇ ਜ਼ਿੰਦਗੀ ਵਿੱਚ ਕਰ ਨਹੀਂ ਪਾਉਂਗੇ, ਕਿਉਂਕਿ ਪਰਮਾਤਮਾ ਨੇ ਜਦੋਂ ਦੇਖਣਾ ਤੁਹਾਡਾ ਮਨ ਦੇਖਣਾ, ਤੁਹਾਡੀ ਸ਼ਰਧਾ ਦੇਖਣੀ ਹੈ, ਨਾ ਕਿ ਤੁਹਾਡੇ ਇਹ ਛੋਟੇ ਮੋਟੇ ਕੰਮ ਦੇਖਣੇ ਆ। ਸੋ ਮਨ ਵਿੱਚ ਪਰਮਾਤਮਾ ਵਾਸ ਕਰਦਾ ਹੈ ਅਤੇ ਉਹਨੇ ਸਿਰਫ ਜਦੋਂ ਵੀ ਕਿਰਪਾ ਕਰਨੀ ਤੁਹਾਡਾ ਮਨ ਦੇਖ ਕੇ ਕਰਨੀ ਹੈ। ਇਸ ਕਰਕੇ ਆਪਣੇ ਮਨ ਦੀ ਸੁਣੋ, ਜੋ ਮਨ ਕਹਿੰਦਾ ਉਹ ਕਰਮ ਕਰੋ, ਪਰ ਚੰਗਾ। ਇਹ ਨਹੀਂ ਕਿ ਮਨ ਨੇ ਮਾੜੀ ਕੋਈ ਗੱਲ ਕਹਿ ਦਿੱਤੀ ਤਾਂ ਮਾੜਾ ਕਰਮ ਕਰਨਾ, ਚੰਗੇ ਪਾਸੇ ਨੂੰ ਮਨ ਨੂੰ ਲਾਉਣਾ ਅਤੇ ਚੰਗੇ ਕਰਮ ਕਰਨੇ ਚਾਹੀਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਮੈਂ ਪੀਰ ਬਾਬਾ ਕੁੰਡੇ ਵਾਲੀ ਸਰਕਾਰ ਨੂੰ ਮੰਨਦਾ ਹਾਂ, ਕਿ ਮੈਂ ਕਿਸੇ ਹੋਰ ਦਰਬਾਰ ਤੋਂ ਪੁੱਛ ਪਵਾ ਸਕਦਾ? ਸੋ ਦੇਖੋ ਜੀ, ਇੱਥੇ ਆਪਾਂ ਇੱਕ ਗੱਲ ਕਲੀਅਰ ਕਰ ਦਈਏ ਕਿ ਜਿਹਦੇ ਥਰੂ ਤੁਸੀਂ ਇਹ ਲੜ ਫੜਿਆ ਹੈ, ਜਿਨ੍ਹਾਂ ਦੀ ਸੇਵਾ ਅੱਜ ਕਰ ਰਹੇ ਹੋ, ਜਿਨ੍ਹਾਂ ਨੇ ਤੁਹਾਨੂੰ ਇਸ ਸੇਵਾ ਮਗਰ ਲਗਾਇਆ ਹੈ, ਜੇਕਰ ਤੁਸੀਂ ਕਿਤੇ ਉਹ ਪੁੱਛਿਆ ਸੀ, ਉਹਨਾਂ ਨੇ ਤੁਹਾਨੂੰ ਇਹ ਰਾਹ ਦਿਖਾਇਆ, ਤੁਸੀਂ ਅੱਜ ਇਹ ਕਰਮ ਕਰ ਰਹੇ ਹੋ, ਤਾਂ ਫਿਰ ਉਸੇ ਦਰ ਨੂੰ ਫੜੋ। ਜੇਕਰ ਕੋਈ ਜ਼ਿੰਦਗੀ ਵਿੱਚ ਪ੍ਰੋਬਲਮ ਆ ਰਹੀ ਆ ਅਤੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਫਿਰ ਕੋਸ਼ਿਸ਼ ਕਰੋ ਕਿ ਜਿਨ੍ਹਾਂ ਨੇ ਤੁਹਾਨੂੰ ਇਹ ਰਸਤਾ ਦਿਖਾਲਿਆ ਹੈ, ਇਸ ਰਸਤੇ 'ਤੇ ਤੋਰਿਆ ਹੈ, ਉਹਨਾਂ ਨਾਲ ਗੱਲ ਕਰੋ, ਕਿਉਂਕਿ ਜਦੋਂ ਅਸੀਂ ਬਹੁਤੇ ਤਰ੍ਹਾਂ 'ਤੇ ਫਿਰਾਂਗੇ ਤਾਂ ਖੈਰ ਨਹੀਂ ਪੈਂਦੀ। ਜੇਕਰ ਅਸੀਂ ਉਸੇ ਦਰ ਨੂੰ ਫੜਾਂਗੇ ਜਿੱਥੋਂ ਸ਼ੁਰੂਆਤ ਹੋਈ ਆ, ਤਾਂ ਇਹਦੇ ਨਾਲ ਸਾਰੇ ਮਸਲੇ ਸੁਲਝ ਜਾਂਦੇ ਹੈ। ਸੋ ਜਦੋਂ ਅਸੀਂ ਥਾਂ ਥਾਂ 'ਤੇ ਜਾਵਾਂਗੇ ਫਿਰ ਉਹਦੇ ਨਾਲ ਉਹੋ ਜਿਹੀ ਗੱਲ ਨਹੀਂ ਬਣਦੀ, ਕਿਉਂਕਿ ਪਰਮਾਤਮਾ ਨੇ ਤੁਹਾਡਾ ਮਨ ਦੇਖ ਕੇ ਅਤੇ ਤੁਹਾਡੀ ਸ਼ਰਧਾ ਦੇਖ ਕੇ ਉਹਨੇ ਕੰਮ ਸਵਾਰਨੇ ਆ। ਸੋ ਜਿਨ੍ਹਾਂ ਨੇ ਇੱਕ ਵਾਰ ਫਰਿਆਦ ਕਰਕੇ
ਬਿਠਾਲ ਦਿੱਤਾ ਹੋਵੇ ਫੱਕਰ ਨੂੰ, ਜਿਨ੍ਹਾਂ ਦੇ ਥਰੂ ਆਪਾਂ ਜਾਣੀ ਕਿ ਕੋਈ ਸੇਵਾ ਲਗਾਈ ਹੋਈ ਆ, ਘਰ ਵਿੱਚ ਚਿਰਾਗ ਰੌਸ਼ਨ ਕਰ ਰਹੇ ਆ ਅੱਜ, ਜਿਨ੍ਹਾਂ ਨੇ ਲਗਾਇਆ ਹੈ ਉਹਨਾਂ ਨੇ ਕੋਈ ਫਰਿਆਦ ਕੀਤੀ ਹੁੰਦੀ ਆ, ਕੁਛ ਪੜ੍ਹਿਆ ਹੈ, ਕਲਮਾ ਪੜ੍ਹਿਆ ਹੈ ਅਤੇ ਅਰਦਾਸ ਬੇਨਤੀ ਕਰਕੇ ਬਿਠਾਲ ਦਿੱਤਾ ਅਤੇ ਤੁਹਾਡੀ ਸੇਵਾ ਲਗਾ ਦਿੱਤੀ। ਸੋ ਉਹਨਾਂ ਨੇ ਉਹਨਾਂ ਦੀ ਹੀ ਗੱਲ ਮੰਨਣੀ ਆ। ਜੇਕਰ ਤੁਸੀਂ ਉਹਨਾਂ ਕੋਲ ਜਾਓਗੇ ਤਾਂ ਤੁਹਾਨੂੰ ਰਸਤਾ ਮਿਲੇਗਾ। ਸੋ ਜੇਕਰ ਫਿਰ ਕੋਸ਼ਿਸ਼ ਕਰੋਗੇ ਕਿ ਇੱਧਰ ਉੱਧਰ ਪੁੱਛ ਲਈਏ ਤਾਂ ਕਹਿ ਨਹੀਂ ਸਕਦੇ। ਵੈਸੇ ਇੱਥੇ ਸਹੀ ਸਲਾਹ ਇਹ ਦੇਵਾਂਗੇ ਕਿ ਜਿਨ੍ਹਾਂ ਨੇ ਤੁਹਾਨੂੰ ਚੰਗੇ ਕਰਮ ਕਰਨ ਲਈ ਕਿਹਾ ਹੈ, ਚੰਗੇ ਪਾਸੇ ਲਾਇਆ ਆ, ਕੋਸ਼ਿਸ਼ ਕਰਿਆ ਕਰੋ ਕਿ ਜ਼ਿੰਦਗੀ ਵਿੱਚ ਜੇਕਰ ਲੱਗਦਾ ਹੈ ਕਿ ਕੋਈ ਮੁਸ਼ਕਿਲ ਆ ਰਹੀ ਆ ਤਾਂ ਉਸ ਦਰ 'ਤੇ ਹੀ ਝੁਕੋ ਜਾ ਕੇ। ਅਤੇ ਬਾਕੀ ਸਜਦਾ ਸਲਾਮ ਤਾਂ ਆਪਾਂ ਸਾਰਿਆਂ ਨੂੰ ਕਰ ਸਕਦੇ ਹਾਂ, ਆਪਾਂ ਕਿਸੇ ਵੀ ਦਰਬਾਰ ਨੂੰ ਮਾੜਾ ਨਹੀਂ ਕਹਿੰਦੇ, ਪਰ ਗੱਲ ਇੱਥੇ ਆਪਾਂ ਨਿਬੇੜੀ ਹੈ ਕਿ ਜਿਨ੍ਹਾਂ ਨੇ ਰਾਹ ਦਿੱਤਾ ਹੈ ਉਹਨਾਂ ਕੋਲ ਜਾਣਾ ਜ਼ਰੂਰੀ ਬਣਦਾ ਹੈ, ਉਹਨਾਂ ਨੂੰ ਆਪਣਾ ਦੁੱਖ ਸੁੱਖ ਦੱਸ ਸਕਦੇ ਹਾਂ। ਸਜਦਾ ਸਲਾਮ ਹਰ ਇੱਕ ਨੂੰ ਕਰੋ ਜਿੱਥੇ ਵੀ ਜਾਂਦੇ ਹੋ, ਪਰ ਦੁੱਖ ਸੁੱਖ ਉੱਥੇ ਸਾਂਝਾ ਕਰੋ ਜਿਨ੍ਹਾਂ ਨੇ ਸੇਵਾ ਲਗਾਈ ਹੈ, ਤਾਂ ਫਿਰ ਰਸਤਾ ਮਿਲਦਾ ਹੈ, ਫਿਰ ਰਸਤਾ ਆਸਾਨ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਅੱਜ ਦਾ ਵਿਸ਼ਾ ਇਹੀ ਹੈ ਕਿ ਜਦੋਂ ਅਸੀਂ ਸੇਵਾ ਬੰਦਗੀ ਕਰਦੇ ਹਾਂ ਅਤੇ ਨਾਮ ਦੀ ਕਮਾਈ ਜੁੜਦੀ ਆ, ਅਤੇ ਜਦੋਂ ਅਸੀਂ ਉਹ ਨਾਮ ਦੀ ਕਮਾਈ ਨੂੰ ਵਰਤ ਲੈਂਦੇ ਹਾਂ, ਉਹਦੇ ਨਾਲ ਫਿਰ ਖੁਦ ਦੀ ਜ਼ਿੰਦਗੀ ਵਿੱਚ ਥੋੜ੍ਹੇ ਬਹੁਤ ਦੁੱਖ ਆਉਂਦੇ ਨੇ, ਪਰ ਪਰਮਾਤਮਾ ਨਾਲ ਹੀ ਹੁੰਦਾ ਹੈ। ਜਿੰਨੀ ਕੁ ਅਸੀਂ ਨਾਮ ਦੀ ਕਮਾਈ ਇਕੱਠੀ ਕਰਦੇ, ਉਨੀ ਕੁ ਜਾਣੀ ਖਰਚ ਦਿੰਦੇ। ਜਿਵੇਂ ਅਸੀਂ ਜਿੰਨਾ ਕੁ ਪੈਸਾ ਕਮਾਉਂਦੇ ਹਾਂ ਉਹ ਖਰਚ ਲਈਦਾ, ਉਸ ਤੋਂ ਬਾਅਦ ਜੇਬ ਖਾਲੀ ਦੀ ਖਾਲੀ ਰਹਿ ਜਾਂਦੀ ਆ। ਇਸੇ ਤਰ੍ਹਾਂ ਹੈ ਨਾਮ ਦੀ ਕਮਾਈ। ਜਿੱਦਾਂ ਜਿੱਦਾਂ ਅਸੀਂ ਨਾਮ ਸਿਮਰਾਂਗੇ, ਸੇਵਾ ਕਰਾਂਗੇ, ਅਕਾਊਂਟ ਵਿੱਚ ਉਹ ਕਮਾਈ ਜੁੜਦੀ ਹੈ। ਅਤੇ ਹੁਣ ਉਹ ਕਮਾਈ ਆਪਾਂ ਕਿਉਂ ਜੋੜਦੇ ਹਾਂ? ਕਿਉਂਕਿ ਉਹ ਤੋਂ ਅਸੀਂ ਕੰਮ ਲੈ ਸਕੀਏ। ਇੰਨੀ ਗੱਲ ਤਾਂ ਆਪਾਂ ਸਮਝ ਸਕਦੇ ਹਾਂ। ਸੋ ਉਹ ਨਾਮ ਦੀ ਕਮਾਈ ਨੂੰ ਜਦੋਂ ਅਸੀਂ ਖਰਚ ਦਿੰਦੇ ਹਾਂ ਤਾਂ ਫਿਰ ਸਰੀਰ ਨੂੰ ਇੱਕ ਸੰਕੇਤ ਉਹ ਪਰਮਾਤਮਾ ਦੇਣ ਲੱਗ ਪੈਂਦਾ, ਖੁਦ ਨੂੰ ਸਾਨੂੰ ਇਹ ਪਤਾ ਲੱਗਣ ਲੱਗ ਪੈਂਦਾ ਕਿ ਸਾਡੀ ਨਾਮ ਦੀ ਕਮਾਈ ਖਤਮ ਹੋ ਗਈ ਆ। ਉਹ ਕਦੋਂ ਪਤਾ ਚੱਲਦਾ ਹੈ? ਜਦੋਂ ਸਾਨੂੰ ਇੱਦਾਂ ਲੱਗਣ ਲੱਗ ਪੈਂਦਾ ਕਿ ਸਰੀਰ ਬਹੁਤ ਕਮਜ਼ੋਰ ਹੋਈ ਜਾ ਰਿਹਾ, ਆਤਮਾ ਬਹੁਤ ਕਮਜ਼ੋਰ ਹੋਈ ਜਾ ਰਹੀ ਆ। ਸੋ ਮਨ ਕਿਤੇ ਵੀ ਟਿਕਦਾ ਨਹੀਂ, ਸੇਵਾ ਵਿੱਚ ਵੀ ਨਹੀਂ ਟਿਕਦਾ, ਕੋਈ ਕੰਮ ਕਰਦੇ ਆ ਉਹਦੇ ਵਿੱਚ ਵੀ ਮਨ ਨਹੀਂ ਟਿਕਦਾ, ਕਮਜ਼ੋਰੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਸਰੀਰ ਨੂੰ ਨਹੀਂ ਕਮਜ਼ੋਰੀ ਹੁੰਦੀ, ਮਨ ਕਮਜ਼ੋਰ ਹੋਣ ਲੱਗ ਪੈਂਦਾ ਆ। ਕਈ ਵਾਰ ਹੁਣ ਆਪਾਂ ਸੇਵਾ ਕਰਦੇ ਹਾਂ ਅਤੇ ਮਨ ਇੰਨਾ ਮਜ਼ਬੂਤ ਹੈ, ਕੋਈ ਵੀ ਗੱਲ ਕਹਿ ਦੇਵੇਗਾ ਅਤੇ ਉੱਥੇ ਅਸੀਂ ਖੜਕ ਕੇ ਗੱਲ ਕਰ ਸਕਦੇ ਹਾਂ। ਪਰ ਜਦੋਂ ਕੋਈ ਹੁਣ ਇਹੋ ਜਿਹੀ ਗੱਲ ਹੋ ਰਹੀ ਆ ਅਤੇ ਸਰੀਰ ਇਵੇਂ ਲੱਗਦਾ ਹੈ ਕਿ ਸਹੀ ਹੈ, ਤੰਦਰੁਸਤ ਆ, ਪਰ ਜਿਹੜੀ ਆਤਮਾ ਉਹ ਕਮਜ਼ੋਰ ਹੋ ਗਈ, ਉਹ ਹਾਮੀ ਨਹੀਂ ਭਰਦੀ। ਜਦੋਂ ਵੀ ਅਰਦਾਸ ਬੇਨਤੀ ਕਰਦੇ ਹਾਂ, ਬੰਦਗੀ ਕਰਨ ਲੱਗਦੇ ਹਾਂ, ਮਨ ਵੀ ਨਹੀਂ ਟਿਕਦਾ ਅਤੇ ਅਰਦਾਸ ਬੇਨਤੀ ਜਦੋਂ ਕਰਦੇ ਹਾਂ ਅੰਦਰੋਂ ਸਾਨੂੰ ਜਵਾਬ ਨਹੀਂ ਮਿਲ ਰਿਹਾ, ਆਤਮਾ ਗਵਾਹੀ ਨਹੀਂ ਭਰਦੀ। ਇੱਕ ਹੁੰਦਾ ਕਿ ਵਿਸ਼ਵਾਸ ਦੇ ਨਾਲ ਆਤਮਾ ਗਵਾਹੀ ਭਰ ਰਹੀ ਆ ਕਿ ਆਹ ਕੰਮ ਬਣ ਜਾਣਾ। ਅਰਦਾਸ ਕਰਦੇ ਹਾਂ, ਮਨ ਟਿਕ ਰਿਹਾ ਆ। ਅਤੇ ਜਦੋਂ ਨਾਮ ਦੀ ਕਮਾਈ ਖਤਮ ਹੋ ਜਾਂਦੀ ਹੈ ਅਕਾਊਂਟ ਵਿੱਚੋਂ, ਅਸੀਂ ਕਿਸੇ ਲਈ ਦੁਆ ਫਰਿਆਦ ਕਰ ਦਿੰਦੇ ਹਾਂ, ਤਾਂ ਫਿਰ ਉਹ ਮਨ ਜਿਹੜਾ ਕਮਜ਼ੋਰ ਹੋ ਜਾਂਦਾ ਹੈ, ਕਮਜ਼ੋਰੀ ਮਹਿਸੂਸ ਕਰਦਾ ਹੈ ਅਤੇ ਅੰਦਰੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਚਨ ਆਉਣ, ਅੰਦਰੋਂ ਫਰਿਆਦ ਬੇਨਤੀ ਜਿਹੜੀ ਆ ਕਬੂਲ ਹੋਈ ਦਾ ਇਸ਼ਾਰਾ ਆਵੇ, ਪਰ ਇਹੋ ਜਿਹਾ ਕੁਝ ਨਹੀਂ ਹੋ ਰਿਹਾ ਅਤੇ ਸਮਝ ਲਓ ਕਿ ਨਾਮ ਦੀ ਕਮਾਈ ਕਿਤੇ ਨਾ ਕਿਤੇ ਲੱਗ ਚੁੱਕੀ ਹੈ। ਇਸ ਲਈ ਕਹੀਦਾ ਕਿ ਜਦੋਂ ਵੀ ਕੋਈ ਤੁਹਾਨੂੰ ਕੋਈ ਗੱਲ ਤੁਹਾਡੇ ਨਾਲ ਕਰਦਾ ਆ, ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਹੱਕ ਬਰਾਬਰ ਦਾ ਦਿੱਤਾ ਹੋਇਆ ਆ ਪਰਮਾਤਮਾ ਨੂੰ ਮੰਨਣ ਦਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਦਾ। ਉਹੀ ਮੂੰਹ, ਉਹੀ ਹੱਥ ਪੈਰ ਪਰਮਾਤਮਾ ਨੇ ਬੰਦਗੀ ਕਰਨ ਵਾਲਿਆਂ ਨੂੰ ਵੀ ਲਾਏ ਹੋਏ ਆ ਅਤੇ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ। ਹੁਣ ਕਈ ਹੁੰਦੇ ਨੇ ਕਿ ਕਰਦੇ ਕਰਮ ਕੋਈ ਵੀ ਨਹੀਂ, ਪਰ ਉਹ ਚਾਹੁੰਦੇ ਨੇ ਕਿ ਸਾਨੂੰ ਸਭ ਕੁਛ ਮਿਲ ਜਾਵੇ, ਅਸੀਂ ਪੀਰਾਂ ਫਕੀਰਾਂ ਦੇ ਦਰ 'ਤੇ ਜਾਈਏ, ਉਹ ਸਾਡੇ ਹੱਕ ਅੰਦਰ ਦੁਆਵਾਂ ਕਰਨ, ਪਰ ਆਪ ਦੇ ਅਕਾਊਂਟ 'ਚ ਕੁਛ ਨਹੀਂ ਹੈ। ਅਤੇ ਹੁਣ ਜੋ ਇਨਸਾਨ ਸੇਵਾ ਕਰ ਰਿਹਾ ਹੈ, ਉਹ ਫਟ ਦੇਣੇ ਮੂੰਹ ਦੇ ਵਿੱਚੋਂ ਕੋਈ ਬੋਲ ਕੱਢ ਦਿੰਦਾ ਹੈ, ਪਰ ਇੱਥੇ ਮਾਲਕ ਇਹੀ ਕਹਿੰਦਾ ਹੈ ਕਿ ਆਪੋ ਆਪਣਾ ਭਾਰ ਖੁਦ ਚੱਕੋ। ਜਦੋਂ ਖੁਦ ਨੂੰ ਭੁੱਖ ਲੱਗਦੀ ਹੈ ਤਾਂ ਅਸੀਂ ਖੁਦ ਰੋਟੀ ਖਾਵਾਂਗੇ, ਤਾਂਹੀਓ ਸਾਡਾ ਪੇਟ ਭਰੇਗਾ। ਜੇਕਰ ਹੁਣ ਦੂਸਰੇ ਨੂੰ ਭੁੱਖ ਲੱਗਦੀ ਹੈ ਤਾਂ ਹੁਣ ਅਸੀਂ ਉਹਦੇ ਹਿੱਸੇ ਦੀ ਰੋਟੀ ਨਹੀਂ ਖਾ ਸਕਦੇ।
ਸੋ ਇਸੇ ਲਈ
ਪਰਮਾਤਮਾ ਨੇ ਹਰ ਇੱਕ ਨੂੰ ਹੱਕ ਦਿੱਤਾ ਆ ਕਿ ਆਪੋ ਆਪਣਾ ਬੋਝ ਆਪ ਚੱਕੋ, ਆਪੋ ਆਪਣਾ ਭਾਰ ਆਪ ਚੱਕੋ। ਹੁਣ ਜਿਹੜੀ ਬੰਦਗੀ ਕਰਨ ਵਾਲੀ ਰੂਹ ਹੈ, ਸੋ ਉਹ ਤਰਸ ਖਾ ਕੇ ਫਰਿਆਦ ਬੇਨਤੀ ਕਰ ਦਿੰਦੀ ਹੈ, ਪਰ ਜਦੋਂ ਮੁਸ਼ਕਲ ਸਮਾਂ ਉਸ ਰੂਹ 'ਤੇ ਆਉਂਦਾ ਹੈ ਤਾਂ ਕੋਈ ਵੀ ਸਾਥ ਨਹੀਂ ਦਿੰਦਾ। ਸੋ ਇਸ ਲਈ ਕਹੀਦਾ ਕਿ ਜਦੋਂ ਵੀ ਵਚਨ ਕਰਨੇ ਆ, ਮੂੰਹ 'ਚੋਂ ਕੁਛ ਕਹਿਣਾ ਹੈ ਤਾਂ ਬੜੀ ਹੀ ਸੋਝੀ ਦੇ ਨਾਲ ਚੱਲਣਾ, ਕਿਉਂਕਿ ਅੱਜ ਦਾ ਸਮਾਂ ਜੋ ਹੈ ਉਹ ਕਦੇ ਵੀ ਤੁਹਾਡਾ ਚੰਗਾ ਕੰਮ ਨਹੀਂ ਦੇਖੇਗਾ। ਦੁਨੀਆ ਅੱਜ ਦੇ ਸਮੇਂ ਦੇ ਹਿਸਾਬ ਨਾਲ ਚੱਲੀਏ ਤਾਂ ਕਦੇ ਵੀ ਸਾਡਾ ਚੰਗਾ ਕਰਮ ਨਹੀਂ ਦੇਖੇਗੀ, ਚੰਗਾ ਕੰਮ ਨਹੀਂ ਦੇਖੇਗੀ, ਉਹ ਸਾਨੂੰ ਹਮੇਸ਼ਾ ਹੀ ਮੁਸ਼ਕਲ ਸਮੇਂ ਛੱਡ ਦੇਵੇਗੀ। ਸੋ ਜਦੋਂ ਮੁਸ਼ਕਲ ਸਮਾਂ ਖੁਦ 'ਤੇ ਆਉਂਦਾ ਤਾਂ ਕੋਈ ਨਹੀਂ ਨਾਲ ਖੜ੍ਹਦਾ। ਸੋ ਇਸ ਲਈ ਕਹੀਦਾ ਕਿ ਇਸ ਸਮੇਂ ਦੇ ਵਿੱਚ ਨਾਮ ਦੀ ਕਮਾਈ ਕਰਨੀ ਵੀ ਬਹੁਤ ਔਖੀ ਹੈ। ਸੋ ਜੋ ਵੀ ਤੁਸੀਂ ਨਾਮ ਦੀ ਕਮਾਈ ਕਰ ਰਹੇ ਹੋ, ਉਹਨੂੰ ਜੋੜੋ। ਜਿੰਨੀ ਔਖੀ ਉਹ ਕਰਨੀ ਹੈ, ਉਨੀ ਔਖੀ ਸੰਭਾਲਣੀ ਵੀ ਹੈ। ਸੋਝੀ ਦੇ ਨਾਲ ਚੱਲੋ, ਜਜ਼ਬਾਤੀ ਕਦੇ ਨਾ ਹੋਵੋ। ਵੈਸੇ ਸਾਨੂੰ ਹਰ ਇੱਕ ਦਾ ਭਲਾ ਜ਼ਰੂਰ ਮੰਗਣਾ ਚਾਹੀਦਾ ਆ, ਪਰ ਬਚਨ ਸੋਝੀ ਦੇ ਨਾਲ ਹੀ ਕਰਨੇ ਚਾਹੀਦੇ ਆ, ਕਿਉਂਕਿ ਜਦੋਂ ਫਿਰ ਖੁਦ 'ਤੇ ਮੁਸ਼ਕਲ ਆਉਂਦੀ ਆ ਤਾਂ ਕੋਈ ਵੀ ਨਾਲ ਨਹੀਂ ਖੜ੍ਹਦਾ। ਉੱਥੇ ਸਿਰਫ ਪਰਮਾਤਮਾ ਨੇ ਅਤੇ ਉਹ ਨਾਮ ਦੀ ਕਮਾਈ ਨੇ ਖੜ੍ਹਨਾ ਹੁੰਦਾ ਹੈ, ਜੋ ਕਿ ਅਸੀਂ ਖਾਲੀ ਕਾਊਂਟ ਕਰ ਲੈਂਦੇ ਹਾਂ। ਸੋ ਨਾਮ ਦੀ ਕਮਾਈ ਦੀ ਬਹੁਤ ਜ਼ਰੂਰਤ ਹਰ ਇੱਕ ਰੂਹ ਨੂੰ ਆ। ਸੋ ਇਸ ਲਈ ਕਹੀਦਾ ਕਿ ਖੁਦ ਆਪਣੇ ਲਈ ਨਾਮ ਦੀ ਕਮਾਈ ਕਰੋ ਜੇਕਰ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ, ਕਿਉਂਕਿ ਜਦੋਂ ਮੁਸ਼ਕਲ ਸਮਾਂ ਖੁਦ 'ਤੇ ਆਵੇਗਾ, ਫਿਰ ਇਨਸਾਨ ਕਹਿੰਦਾ ਕਿ ਮੈਂ ਇੰਨੀ ਸੇਵਾ ਕਰਦਾ, ਮੇਰੀ ਜ਼ਿੰਦਗੀ 'ਚ ਦੁੱਖ ਕਿਉਂ? ਪਰ ਇੱਥੇ ਇਨਸਾਨ ਖੁਦ ਹੀ ਗਲਤੀਆਂ ਕਰ ਲੈਂਦਾ ਹੈ। ਮੂੰਹ 'ਚੋਂ ਜਦੋਂ ਵੀ ਕੁਝ ਕਹਿਣਾ ਸੋਝੀ ਨਾ ਕਹੋ, ਤਾਂ ਕਿ ਸਾਨੂੰ ਪਛਤਾਉਣਾ ਨਾ ਪਵੇ ਆਉਣ ਵਾਲੇ ਸਮੇਂ 'ਚ। ਸੋ ਪਰਮਾਤਮਾ ਸਾਥ ਦਿੰਦਾ ਹੈ, ਉਹ ਸਾਡੀ ਜਿੰਨੀ ਕੁ ਸੇਵਾ ਹੈ ਉਸ ਹਿਸਾਬ ਦੇ ਕੰਮ ਹੋ ਜਾਂਦੇ ਨੇ। ਸੋ ਸੇਵਾ ਨੂੰ ਸੰਭਾਲੋ, ਸੰਭਾਲ ਕੇ ਰੱਖੋ। ਬਸ ਇੱਥੇ ਇਹੀ ਕਵਾਂਗੇ ਜੀ। ਸੋ ਜੇਕਰ ਗੱਲ ਚੰਗੀ ਲੱਗੀ ਹੋਵੇ ਤਾਂ ਪੱਲੇ ਜ਼ਰੂਰ ਬੰਨ੍ਹ ਲੈਣੀ ਜੀ, ਜੇਕਰ ਨਹੀਂ ਚੰਗੀ ਲੱਗੀ ਤਾਂ ਇੱਥੇ ਹੀ ਛੱਡ ਦਿਓ। ਸੋ ਸੋਚ ਵਿਚਾਰ ਉਸੇ ਗੱਲ 'ਤੇ ਕਰੋ ਜੋ ਤੁਹਾਨੂੰ ਚੰਗੀ ਲੱਗਦੀ ਹੈ।